ਉਸ ਵੇਲੇ ਮਾਤਾ ਜੀ ਆਪਣੀ ਗੁਰਜੀ ਵਿੱਚੋਂ ਇੱਕ ਸੋਨੇ ਦਾ ਸਿੱਕਾ ਕੱਢਦੇ ਹਨ ਤੇ ਗੰਗੂ ਬ੍ਰਾਹਮਣ ਨੂੰ ਦਿੰਦੇ ਹਨ ਕਿ ਜਾ, ਸਾਹਿਬਜ਼ਾਦਿਆਂ ਦੇ ਲਈ ਦੁਕਾਨ ਤੋਂ ਪਤਾਸੇ ਲਿਆ। ਜੀ ਸਿਰਫ ਉਸ ਵੇਲੇ ਸਾਹਿਬਜ਼ਾਦਿਆਂ ਨੇ ਪਤਾਸੇ ਖਾਧੇ ਸਨ। ਜੀ ਦੇ ਹੱਥ ਸੋਨੇ ਵਾਲੇ ਸਿੱਕਿਆਂ ਦੀ ਗੁਰਜੀ ਦੇਖ ਕੇ ਗੰਗੂ ਪਾਪੀ ਦਾ ਮਨ ਲਾਲਚ ਨਾਲ ਭਰ ਜਾਂਦਾ ਹੈ। ਉਸੇ ਰਾਤ ਹੀ ਜਦੋਂ ਸਾਹਿਬਜ਼ਾਦੇ ਅਤੇ ਮਾਤਾ ਜੀ ਸੌਂ ਜਾਂਦੇ ਹਨ ਤਾਂ ਗੰਗੂ ਪਾਪੀ ਮਾਤਾ ਜੀ ਦੇ ਸੋਨੇ ਦੇ ਸਿੱਕਿਆਂ ਵਾਲੀ ਗੁਰਜੀ ਨੂੰ ਚੋਰੀ ਕਰ ਲੈਂਦਾ ਹੈ। ਅਗਲੇ ਦਿਨ ਜਦੋਂ ਮਾਤਾ ਜੀ ਸਾਹਿਬਜ਼ਾਦਿਆਂ ਵਾਸਤੇ ਦੁਕਾਨ ਤੋਂ ਕੁਝ ਮੰਗਵਾਉਣ ਲਈ ਆਪਣੀ ਗੁਰਜੀ ਲੱਭਦੇ ਹਨ, ਜੋ ਗੰਗੂ ਨੇ ਚੋਰੀ ਕਰ ਲਈ ਸੀ। ਜਦੋਂ ਗੁਰਜੀ ਨਹੀਂ ਲੱਭਦੀ ਤਾਂ ਮਾਤਾ ਜੀ ਗੰਗੂ ਨੂੰ ਆਪਣੇ ਕੋਲ ਬੁਲਾਉਂਦੇ ਹਨ ਅਤੇ ਬੜੇ ਹੀ ਪਿਆਰ ਨਾਲ ਗੰਗੂ ਨੂੰ ਸਮਝਾਉਂਦੇ ਹਨ ਕਿ ਪੁੱਤਰ, ਅਗਰ ਤੈਨੂੰ